ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ S C Morcha general secretary. ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਵਿਚਾਰ ਕਰਾਂਗੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਹੋਈ ਫੇਲ, ਪਬਲਿਕ ਨਾਲ ਕੀਤੇ ਹੋਏ ਵਾਅਦੇ ਨਹੀਂ ਕੀਤੇ ਪੂਰੇ। ਇਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ ਤੁਹਾਡੇ ਨਾਲ। ਜਿਵੇਂ ਕਿ ਜੀ ਪਬਲਿਕ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀਗੇ, ਜਿਨ੍ਹਾਂ ਵਿੱਚੋਂ ਇੱਕ ਵੀ ਵਾਅਦਾ ਇਹਨੇ ਪੂਰਾ ਨਹੀਂ ਕੀਤਾ। ਤਿੰਨ ਸਾਢੇ ਤਿੰਨ ਸਾਲ ਹੋ ਗਏ ਆ, ਸਾਢੇ ਤਿੰਨ ਸਾਲਾਂ ਦੇ ਵਿੱਚ ਇਹਨਾਂ ਤੋਂ ਇੱਕ ਵੀ ਕੰਮ ਨਹੀਂ ਹੋਇਆ। ਜਿਵੇਂ ਆਪਾਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਨਸ਼ਾ ਨਸ਼ਾ ਵੀ ਇਹਨਾਂ ਤੋਂ ਬੰਦ ਨਹੀਂ ਹੋ ਰਿਹਾ। ਚੋਰੀ, ਜਿਵੇਂ ਕਿ ਵੱਧ ਰਹੀਆਂ ਚੋਰੀਆਂ, ਉਹ ਇਹਨਾਂ ਤੋਂ ਬੰਦ ਨਹੀਂ ਹੋ ਰਹੀਆਂ। ਮਾਤਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਉਹ ਇਹ ਨਹੀਂ ਦੇ ਇਹਨਾਂ ਤੋਂ ਹੋ ਰਿਹਾ, ਉਹਨਾਂ ਦੇ ਖਾਤੇ ਵਿੱਚ ਨਹੀਂ ਪਾ ਰਿਹਾ। ਜੋ ਆਦਮਪੁਰ ਦਾ ਬ੍ਰਿਜ ਪੁਲ ਤਰਸ ਰਿਹਾ ਬਣਨ ਤੋਂ, ਜੋ ਇਹਨਾਂ ਤੋਂ ਉਹ ਹਾਲੇ ਤੱਕ ਉਹ ਨਹੀਂ ਬਣਿਆ। ਅਤੇ ਦੂਜੇ ਪਾਸੇ ਦੇਖਦੇ ਹਾਂ ਕਿ ਚੋਰ ਜੋ ਪਹਿਲਾਂ ਰੋਡ 'ਤੇ ਲੋਕਾਂ ਨੂੰ ਲੁੱਟਦੇ ਹੁੰਦੇ ਸੀਗੇ, ਅਤੇ ਹੁਣ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ, ਲੋਕਾਂ ਦੇ ਦਫ਼ਤਰਾਂ ਦੇ ਵਿੱਚ ਵੜ ਕੇ ਉਹਨਾਂ ਨਾਲ ਲੁੱਟਮਾਰ ਕਰ ਰਹੇ ਆ। ਜੋ ਨਸ਼ੇੜੀ ਹੈ, ਉਹ ਲੋਕਾਂ ਦੇ ਦਫ਼ਤਰਾਂ ਦੇ ਵਿੱਚ ਆ ਕੇ ਉਹਨਾਂ ਨਾਲ ਵਾਰਦਾਤ ਕਰ ਰਹੇ ਆ, ਲੁੱਟਮਾਰ ਕਰ ਰਹੇ ਆ, ਜਿੱਥੇ ਕਿ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਹੈ। ਪ੍ਰਸ਼ਾਸਨ ਇੱਦਾਂ ਦੇ ਚੋਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਿਹਾ। ਜੋ ਨਸ਼ਾ ਇੰਨਾ ਕੁ ਹੋ ਚੁੱਕਾ ਹੈ, ਜਿੱਥੇ ਤੱਕ ਕੋਈ ਕੁੜੀਆਂ ਤੱਕ ਵੀ ਇਸ ਨਸ਼ੇ ਨੂੰ ਇਸ ਨਸ਼ੇ ਦਾ ਸੇਵਨ ਕਰ ਰਹੀਆਂ ਅਤੇ ਨਸ਼ਾ ਇਹਨਾਂ ਤੋਂ ਬੰਦ ਨਹੀਂ ਹੋ ਰਿਹਾ। ਇਹ ਸਿਰਫ ਉਹ ਚੀਜ਼ ਕਰ ਰਹੇ ਆ ਜੋ ਇਹਨਾਂ ਦੇ ਪੈਸੇ ਦੀ ਪੈਸੇ ਦੀ ਬਰਬਾਦੀ, ਆਪਣੇ ਆਪਣੇ ਬੈਨਰ ਛਪਾਉਣੇ, ਪੋ ਫਲੈਕਸਾਂ ਛਪਾਉਣੀਆਂ ਬਣਵਾ ਕੇ ਕੇਜਰੀਵਾਲ ਦੇ, ਭਗਵੰਤ ਮਾਨ ਦੀਆਂ ਰੋਡ ਦੇ ਉੱਪਰ ਲਗਾ ਲਗਾਉਣੀਆਂ। ਅਖਬਾਰ ਦੇ ਦੱਸਣ ਦੇ ਮੁਤਾਬਿਕ ਇੱਕ ਖਬਰ ਆਈ ਹੈ, ਸਚਿਨ ਕੁਮਾਰ ਸੀ ਏ ਜੋ ਚਾਰਟਰਡ ਅਕਾਊਂਟੈਂਟ ਦਾ ਕੰਮ ਕਰਦੇ ਹੈ, ਉਹਨਾਂ ਦੇ ਦਫ਼ਤਰ ਦੇ ਵਿੱਚ ਵੜ ਕੇ ਕੁਝ ਤਿੰਨ ਲੁਟੇਰਿਆਂ ਨੇ ਉਹਨਾਂ 'ਤੇ ਵਾਰਦਾਤ ਕੀਤੀ ਅਤੇ ਹਜੇ ਤੱਕ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਇਹ ਨੇ ਆਮ ਆਦਮੀ ਪਾਰਟੀ ਦੇ ਕਾਰਨਾਮੇ, ਜੋ ਕਿ ਬਿਲਕੁਲ ਸੁੱਤੀ ਪਈ ਹੈ, ਨਕਾਰੀ ਹੈ। ਦੇਖਦੇ ਹਾਂ ਕਿ ਆਪਾਂ ਹਰ ਪਾਸੇ ਇਹਨਾਂ ਦਾ, ਜਿੱਥੇ ਕਿ ਇਹ ਝੂਠੇ ਬਿਆਨ ਦੇ ਰਹੇ ਹੈ ਕਿ ਅਸੀਂ ਹਸਪੀਟਲ ਖੋਲ੍ਹ ਦਿੱਤੇ, ਅਸੀਂ ਸੜਕਾਂ ਬਣਾ ਦਿੱਤੀਆਂ, ਅਸੀਂ ਆਹ ਕਰਤਾ, ਪਰ ਕਿਸੇ ਪਾਸੇ ਨਹੀਂ ਕੁਛ ਨਹੀਂ ਕੀਤਾ। ਜੋ ਕਿ ਸੈਂਟਰ ਵੱਲੋਂ ਆ ਰਹੇ ਆ ਰਹੇ ਫੰਡ ਦੀ ਦੁਰਵਰਤੋਂ ਕਰ ਰਹੇ ਆ, ਜਿੱਥੇ ਕਿ ਸੈਂਟਰ ਨੇ ਪਹਿਲਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਸੈਂਟਰ ਨੇ ਕਿ ਜੋ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਡਿਸਪੈਂਸਰੀਆਂ ਆ, ਉਹਨਾਂ ਦੀ ਮੁਰੰਮਤ ਵਾਸਤੇ ਇਹਨਾਂ ਨੂੰ ਪੈਸੇ ਦਿੱਤੇ ਗਏ ਸੀਗੇ, ਅਤੇ ਇਹੋ ਉਹ ਲੋਕ ਉਹਨਾਂ ਪੈਸਿਆਂ ਨਾਲ ਨਹੀਂ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਗਏ ਆ, ਜਿੱਥੇ ਕਿ ਹਜੇ ਤੱਕ ਵੀ ਭਗਵੰਤ ਮਾਨ ਦੀਆਂ, ਇਹਨਾਂ ਦੇ ਸੀ ਐਮ ਦੀਆਂ ਫੋਟੋਆਂ ਲੱਗੀਆਂ ਹੋਈਆਂ ਹੈ। ਜੋ ਹੁਣ ਇਹਨਾਂ ਨੇ ਉਹ ਇੱਕ ਬਾਹਰ ਬੋਰਡ ਬਣਾ ਕੇ ਲਾ ਦਿੱਤੇ ਗਏ ਹੈ, ਜੋ ਆਮ ਆਦਮੀ ਪਾਰਟੀ ਦੇ ਵੱਲੋਂ ਬੋਰਡ ਲਗਾਏ। ਆਪਾਂ ਇਹ ਦੇਖਦੇ ਹਾਂ ਕਿੰਨੇ ਪੈਸੇ ਦੀ ਬਰਬਾਦੀ ਕੀਤੀ ਹੈ। ਮੈਂ ਜਨਤਾ ਦੇ ਵਿਚਾਰ ਚਾਹੁੰਦਾ ਕਿ ਉਹਨਾਂ ਦੇ ਵਿਚਾਰ ਕੀ ਹੈ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹਨਾਂ ਤੋਂ ਹਜੇ ਤੱਕ ਕੋਈ ਵੀ ਕੰਮ ਨਹੀਂ ਹੋਇਆ, ਨਾ ਤਾਂ ਨਸ਼ੇ ਨੂੰ ਠੱਲ੍ਹ ਪਈ ਹੈ, ਨਾ ਚੋਰੀਆਂ ਨੂੰ ਠੱਲ੍ਹ ਪਈ ਹੈ। ਹਰ ਦਿਨ ਪਰ ਦਿਨ ਚੋਰੀਆਂ, ਨਸ਼ਾ ਕਰਨ ਵਾਲੇ ਲੋਕ ਵੱਧ ਰਹੇ ਆ। ਨਮਸਕਾਰ, ਆਪਣੇ ਆਪਣੇ ਵਿਚਾਰ ਤੇ ਕਮੈਂਟ ਜ਼ਰੂਰ ਸਾਂਝੇ ਕਰਿਓ। ਨਮਸਕਾਰ ਜੀ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਉਸ ਜੋ ਸਾਡੇ ਦੇਸ਼ ਦਾ ਸੀ ਐਮ ਹੈ ਭਗਵੰਤ ਮਾਨ, ਉਸ ਤੱਕ ਪਹੁੰਚ ਸਕੇ। ਨਮਸਕਾਰ ਜੀ।